ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਨਾਂ ਕਈ ਤਰ੍ਹਾਂ ਦੇ ਹੋ ਸਕਦੇ ਹਨ, ਪਰ ਇੱਕ ਨਾਂ ਦੇ ਜਿਹੜੇ ਕਈ ਵਿਅਕਤੀ ਵੀ ਹੋ ਸਕਦੇ ਹਨ, ਪਰ ਕੰਮ ਹਰੇਕ ਦਾ ਆਪਣਾ ਆਪਣਾ ਹੈ। ਸੋ ਜਿੱਦਾਂ ਕਿ ਮੇਰੇ ਨਾਂ ਦੇ ਨਾਰਥ ਅਮਰੀਕਾ ਦੇ ਵਿੱਚ ਲਗਭਗ ਪੰਦਰਾਂ ਵਿਅਕਤੀ ਹਨ ਸ਼ਿਵ, ਪਰ ਹਰ ਇੱਕ ਦਾ ਜਿਹੜਾ ਤੁਹਾਡਾ ਕਾਰ ਕਾਰਗੁਜ਼ਾਰੀ ਤੁਹਾਡੀ ਆਪਣੀ ਆਪਣੀ ਆ, ਪਰਫਾਰਮੈਂਸ ਤੁਹਾਡੀ ਆਪਣੀ ਆਪਣੀ ਆ, ਕੰਮ ਤੁਸੀਂ ਆਪਣੇ ਆਪਣੇ ਕਰਨੇ ਆ। ਔਰ ਕਹਿੰਦੇ ਕਿ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸੋ ਹਰ ਇੱਕ ਦਾ ਆਪਣਾ ਕਾਰਗੁਜ਼ਾਰੀ ਆਪਣੀ ਹੈ। ਤੁਸੀਂ ਇਹ ਨਹੀਂ ਕਿ ਕਿਸੇ ਦੀ ਕਾਰਗੁਜ਼ਾਰੀ ਜਿਹੜਾ ਨਾਂ ਆ ਉਹ ਸੇਮ ਹੀ ਉੱਦਾਂ ਦਾ ਹੀ ਹੋਵੇ, ਉੱਦਾਂ ਦੇ ਕੰਮ ਕਾਜ ਹੋਣ। ਸਾਡੀ ਕੀ ਤਰਾਸਦੀ ਆ, ਅਸੀਂ ਹਰ ਇੱਕ ਜਿਹੜਾ ਦੂਸਰਾ ਬੰਦਾ ਆ ਉਸ 'ਤੇ ਆਪਣੇ ਆਪ ਨੂੰ ਉਸ ਸਥਿਤੀ ਦੇ ਵਿੱਚ ਚਾਹੁੰਦੇ ਹਾਂ। ਜਿੱਦਾਂ ਕਿ ਕੋਈ ਸੋਹਣੀ ਕਾਰ ਚਲਾ ਰਿਹਾ, ਅਸੀਂ ਚਾਹੁੰਦੇ ਕਿ ਸਾਡੇ ਕੋਲ ਵੀ ਉਹ ਕਾਰ ਹੋਵੇ, ਅਸੀਂ ਵੀ ਉੱਦਾਂ ਦੇ ਹੋਈਏ। ਅਸੀਂ ਆਪਣੇ ਰਿਸੋਰਸਿਸ ਦੇ ਵਿੱਚ ਨਹੀਂ ਜਿਊਣਾ ਚਾਹੁੰਦੇ। We should work within our resources, ਕਿਉਂਕਿ ਸਾਡੀ ਜ਼ਿੰਦਗੀ ਆਪਣੀ ਹਾਲਾਤ ਹਨ, ਆਪਣੀ ਜ਼ਿੰਦਗੀ ਹੈ, ਆਪਣੇ ਸਰਕਮਸਟੈਂਸਿਸ ਹਨ, ਆਪਣੇ ਅਸੀਂ ਆਪਣੀ ਆਪਣੀ ਕਾਰਗੁਜ਼ਾਰੀ ਹੈ, ਆਪਣੇ ਕੰਮ ਅਸੀਂ ਆਪਣੀ ਜੋਬ ਹੈ ਔਰ ਅਗਲੇ ਦਾ ਆਪਣਾ ਜੋਬ ਹੈ, ਉਹਦਾ ਆਪਣੀ ਕਾਰਗੁਜ਼ਾਰੀ ਹੈ। ਜਿਵੇਂ ਕਿ ਕੋਈ ਪੰਡਤ ਹੈ, ਉਹਦਾ ਕੰਮ ਹੈ ਮੰਦਰ ਦੇ ਵਿੱਚ ਪੂਜਾ ਪਾਠ ਕਰਨਾ ਔਰ ਕਿਸੇ ਦਾ ਕੰਮ ਹੈ ਕਿ ਨਾ ਉਹੀ ਹੋ ਸਕਦਾ ਹੈ, ਪਰ ਉਹ ਮਿਹਨਤ ਕਰ ਸਕਦਾ ਹੈ, ਉਹ ਕਿਸੇ ਹੱਥੀਂ ਕਿਰਤ ਕਰ ਰਿਹਾ ਹੋਇਆ ਹੁੰਦਾ ਹੈ ਔਰ ਉਸ ਦਾ ਜਿਹੜਾ ਕਾਰੋਬਾਰ ਹੈ ਹੱਥੀਂ ਕਿਰਤ ਕਰਨ ਦਾ ਹੋ ਸਕਦਾ ਹੈ। ਸੋ ਆਪਣੀ ਪਰਫਾਰਮੈਂਸ ਦੇ ਵੱਲ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ, ਆਪਣੀ ਕਾਰਗੁਜ਼ਾਰੀ ਵੱਲ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ, ਨਾ ਕਿ ਕਿਸੇ ਦੀ ਜਿਹੜੀ ਸਥਿਤੀ ਆ ਉਸ ਨੂੰ ਦੇਖ ਕੇ ਤਰਸਣਾ ਚਾਹੀਦਾ। ਕਿਉਂਕਿ ਫਰਸਟ੍ਰੇਸ਼ਨ ਉਦੋਂ ਹੁੰਦੀ ਆ ਜਦੋਂ ਅਸੀਂ ਕਿਸੇ ਦੀ ਸਥਿਤੀ ਵੇਖ ਕੇ ਆਪਣੇ ਆਪ ਨੂੰ ਝੂਰਦੇ ਹਾਂ, ਜਦ ਕਿ ਅਸੀਂ ਆਪਣੇ ਹਾਲਾਤਾਂ ਦੇ ਵਿੱਚ ਜਦੋਂ ਆਪਣੇ ਆਪ ਨੂੰ ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰੀਏ ਤਾਂ that would be totally different. ਸੋ ਅੱਜ ਦੀ ਜਿਹੜੀ ਵੀਡੀਓ ਬਸ ਇੰਨੀ ਹੀ ਕਿ ਆਪਣੇ ਆਪ ਆਪਣਾ ਕਾਜ ਆਪਣੇ ਹੱਥ ਸਵਾਰੀਏ ਔਰ ਆਪਣੇ ਜਿਹੜੀ ਆਪਣੀ ਪਰਫਾਰਮੈਂਸ ਦੇਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇ ਇਹ ਦੁਨੀਆ ਇੱਕ ਸਟੇਜ ਹੈ, ਅਸੀਂ ਸਾਰਾ ਜਿਹੜਾ ਜਹਾਨ ਹੈ, ਜਿਹੜੀ ਲਾਈਫ ਹੈ ਇੱਕ ਡਰਾਮਾ ਹੈ, ਤਾਂ ਕਿਉਂ ਨਾ ਅਸੀਂ ਆਪਣੀ ਜਿਹੜੀ ਕਲਾ ਕਿਰਤ ਦੀ ਪਰਫਾਰਮੈਂਸ ਆਪ ਦਈਏ। ਹਰ ਇੱਕ ਐਕਟਰ ਦੀ ਆਪਣੀ ਆਪਣੀ ਪਰਫਾਰਮੈਂਸ ਹੈ, ਹਰ ਇੱਕ ਐਕਟਰ ਨੂੰ ਆਪਣੇ ਆਪਣੇ ਡਾਇਲੋਗ ਦਿੱਤੇ ਗਏ ਹਨ, ਹਰ ਇੱਕ ਨੂੰ ਆਪਣੀ ਆਪਣੀ ਐਕਟਿੰਗ ਦੀ ਪਰਫਾਰਮੈਂਸ ਦਿੱਤੀ ਗਈ ਹੈ। ਤੇ ਕਿਉਂ ਨਾ ਅਸੀਂ ਆਪਣੀ ਪਰਫਾਰਮੈਂਸ ਦਈਏ, ਨਾ ਕਿ ਰਾਣਾ ਰਣਵੀਰ ਬਣਨ ਦੀ ਕੋਸ਼ਿਸ਼ ਕਰੀਏ, ਨਾ ਕਿ ਅਸੀਂ ਗਿੱਪੀ ਗਰੇਵਾਲ ਬਣਨ ਦੀ ਕੋਸ਼ਿਸ਼ ਕਰੀਏ। ਆਪਣੇ ਆਪ 'ਤੇ ਕਰੀਏ, ਜੋ ਅਸੀਂ ਆਪ ਹਾਂ ਉਸ ਨੂੰ ਆਪਣੇ ਆਪ 'ਤੇ ਜੋ ਅਸੀਂ ਕਰਦੇ ਹਾਂ ਉਸ ਦੇ ਵਿੱਚ ਨਿਪੁੰਨ ਹੋਣ ਦੀ ਕੋਸ਼ਿਸ਼ ਕਰੀਏ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.